ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਜਗਰੂਪ ਸਿੰਘ ਤਰਨਾ ਦਲ, ਜੋ ਪਿਛਲੇ ਦਿਨੀ ਵਿਵਾਦ ਹੋਇਆ, ਪਖੰਡ ਭਜਾਓ, ਪਖੰਡ ਭਜਾਓ, ਪੰਜਾਬ ਬਚਾਓ, ਬੀਬੀ ਨਵਨੀਤ ਕੌਰ ਸਿੱਧੂ ਜੋ ਨਿਹੰਗਾ ਸਿੰਘਾਂ ਬਾਰੇ ਪੁੱਠਾ ਬੋਲੀ, ਨਿਹੰਗਾ ਸਿੰਘਾਂ ਨੂੰ ਸਲਵਾਰਾਂ ਪਹਿਨਣ ਨੂੰ ਕਿਹਾ। ਅਸੀਂ ਮਾਨਯੋਗ ਐਸਪੀ, ਡੀਐਸਪੀ ਸਾਹਿਬ ਨਾਲ ਮੀਟਿੰਗ ਕੀਤੀ, ਉੱਥੇ ਉਹ ਵੀ ਮੌਜੂਦ ਸੀ। ਉਹਨੇ ਭਾਈ ਮਨਪ੍ਰੀਤ ਸਿੰਘ ਖਾਲਸਾ ਤੇ ਐਪਲੀਕੇਸ਼ਨ ਦਿੱਤੀ। ਸਾਨੂੰ ਪ੍ਰਸ਼ਾਸਨ ਨੇ ਇਹ ਅਹਿਸਾਸ ਦਿਵਾਇਆ ਕਿ ਬਾਬਾ ਜੀ ਉੱਤੇ ਪਰਚਾ ਕਰਾਂਗੇ। ਅਗਰ ਪ੍ਰਸ਼ਾਸਨ ਪਰਚਾ ਨਹੀਂ ਕਰਦਾ ਤਾਂ ਅਸੀਂ ਬਹੁਤ ਤਕੜਾ ਸੰਘਰਸ਼ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਅਸੀਂ ਸੜਕਾਂ ਜਾਮ ਕਰਾਂਗੇ। ਸਾਨੂੰ ਵੀਰਵਾਰ ਦਾ ਪ੍ਰਸ਼ਾਸਨ ਨੇ ਟਾਈਮ ਦਿੱਤਾ ਹੋਇਆ ਤੇ ਵਿੱਚ ਛੁੱਟੀ ਆਈ ਸੀ ਦੀਵਾਲੀ ਦੇ ਕਰਕੇ, ਵਿਸ਼ਵਕਰਮਾ ਦਾ ਕਰਕੇ ਇਹ ਛੁੱਟੀਆਂ ਸੀਗੀਆਂ, ਅਸੀਂ ਤਾਂ ਚੁੱਪ ਕਰਕੇ ਬੈਠੇ ਸੀਗੇ। ਜਿਹਨਾਂ ਨੂੰ ਇਹ ਹੋਵੇ ਵੀ ਚੁੱਪ ਕਰਕੇ ਬਹਿ ਗਏ, ਅਸੀਂ ਚੁੱਪ ਕਰਨ ਵਾਲੇ ਨਹੀਂ ਗੇ ਤੇ ਅਸੀਂ ਤਗੜਾ ਸੰਘਰਸ਼ ਜਾਰੀ ਕਰਕੇ ਤੇ ਤੁਹਾਡੇ ਨਾਲ ਮੱਥਾ ਲਾਵਾਂਗੇ ਜੇ ਪ੍ਰਸ਼ਾਸਨ ਨੇ ਸਾਡਾ ਸਾਥ ਨਾ ਦਿੱਤਾ।
ਕਿੰਨੀ ਤਰੀਕ ਨੂੰ ਸੰਘਰਸ਼ ਕਰੋਗੇ ਬਾਬਾ ਜੀ?
ਇਹ ਅਸੀਂ ਸੰਘਰਸ਼ ਕਰਨਾ ਹੈ ਸ਼ੁੱਕਰਵਾਰ ਨੂੰ।
ਠੀਕ ਹੈ ਜੀ।
ਹਾਂਜੀ, ਸ਼ੁੱਕਰਵਾਰ ਨੂੰ ਅਸੀਂ ਤਗੜਾ ਸੰਘਰਸ਼ ਕਰਾਂਗੇ। ਜੇ ਪ੍ਰਸ਼ਾਸਨ ਤੇ ਪਰਚਾ ਨਹੀਂ ਕਰਦਾ ਤਾਂ ਰੋਡਾਂ ਦੇ ਰੋਡ ਅਸੀਂ ਜਾਮ ਕਰਾਂਗੇ। ਮੇਰੇ ਨਿਹੰਗਾ ਸਿੰਘਾਂ ਨੂੰ ਖਾਸ ਕਰਕੇ ਅਪੀਲ ਆ, ਵੱਡੇ ਵੱਡੇ ਜਥੇਦਾਰਾਂ ਨੂੰ, ਜਿਹੜੇ ਮੰਨ ਲਓ ਵੱਡੇ ਜਥੇਦਾਰ ਕਹਾਉਂਦੇ ਨੇ ਆਪਦੇ ਆਪ ਨੂੰ, ਉਹ ਭਾਈ ਅੱਜ ਸਾਡਾ ਸਾਥ ਦਿਓ। ਕਿਉਂ ਉਹਨੇ ਗੁਰੂ ਸਾਹਿਬ ਦੇ ਬਾਣੇ ਬਾਰੇ ਬਹੁਤ ਭੱਦੀ ਸ਼ਬਦਾਵਲੀ ਬੋਲੀ ਆ, ਨਿਹੰਗਾ ਸਿੰਘਾਂ ਨੂੰ ਸਲਵਾਰਾਂ ਪਾਉਣ ਲਈ ਜਿਹੜੇ ਉਹਨੇ ਕਿਹਾ ਸੀਗਾ, ਆਪਾਂ ਉਹਨੂੰ ਜਵਾਬ ਦੇਣਾ ਤੇ ਇਕਜੁੱਟ ਹੋ ਕੇ ਆਪਾਂ ਉਹਨੂੰ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।